ਜਿੰਦਾਬਾਦ। ਫੋਟੋ ਕਰ ਲਈ ਜਿਵੇਂ। ਜਿੰਦਾਬਾਦ। ਬੈਨੀਪਾਲ ਗਰੁੱਪ ਜਿੰਦਾਬਾਦ। ਬੈਨੀਪਾਲ ਗਰੁੱਪ ਜਿੰਦਾਬਾਦ। ਸਿਕੰਦਰ ਭਾਈ ਜਿੰਦਾਬਾਦ। ਸਿਕੰਦਰ ਭਾਈ ਜਿੰਦਾਬਾਦ। ਇੰਦਰ ਚੱਕਲਾ ਜਿੰਦਾਬਾਦ। ਜੁਗਨੀ ਗਰੁੱਪ ਜਿੰਦਾਬਾਦ। ਬੱਬੂ ਗਰੁੱਪ ਜਿੰਦਾਬਾਦ। ਬੈਨੀਪਾਲ ਗਰੁੱਪ ਜਿੰਦਾਬਾਦ। ਕਾਕਾ ਮਾਰਸ਼ਲ ਜਿੰਦਾਬਾਦ। ਜੱਗੂ ਜਗਦੇਵ।
ਇਹ ਕਹਿਣਾ ਚਾਹੂੰਗਾ, ਅੱਜ ਅਸੀਂ ਸਰਦਾਰ ਜਗਮੋਹਨ ਸਿੰਘ ਕੰਗ ਜੀ ਦੀ ਰਹਿਨੁਮਾਈ ਹੇਠ, ਯਾਦਵਿੰਦਰ ਸਿੰਘ ਬੰਨੀ ਕੰਗ ਦੀ ਰਹਿਨੁਮਾਈ ਹੇਠ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬੈਨੀਪਾਲ ਜੀ ਔਰ ਉਹਨਾਂ ਦਾ ਸਾਰਾ ਗਰੁੱਪ, ਸਿਕੰਦਰ ਜੀ ਹੈ, ਗੁਰਪ੍ਰੀਤ ਜੀ ਹੈ ਔਰ ਸਾਰਾ ਗਰੁੱਪ ਉਹਨਾਂ ਦਾ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਪਹਿਲਾਂ ਅਸੀਂ ਬਹੁਤ ਹੀ ਪਵਿੱਤਰ ਸਥਾਨ ਗੜੀ ਭੌਰਕਾ ਸਾਹਿਬ ਆ ਕੇ ਅਰਦਾਸ ਕੀਤੀ ਹੈ, ਨਤਮਸਤਕ ਹੋਏ ਹੈ, ਉਹਨਾਂ ਤੋਂ ਮਹਾਰਾਜ ਤੋਂ ਆਸ਼ੀਰਵਾਦ ਲਿਆ। ਔਰ ਇਸ ਦੇ ਨਾਲ ਹੀ ਬਹੁਤ ਹੀ ਸਤਿਕਾਰਯੋਗ ਸਾਡੇ ਗੁਰਾਂ ਦੀ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਚਰਨ ਛੋਹ ਪ੍ਰਾਪਤ ਸ੍ਰੀ ਅਨੰਦਪੁਰ ਸਾਹਿਬ ਤੋਂ ਜੋ ਥਾਪੜਾ ਲੈ ਕੇ ਸ੍ਰੀ ਵਿਜੇਂਦਰ ਸਿੰਗਲਾ ਜੀ ਜੋ ਇੱਥੇ ਸਾਡੇ ਵਿਚਕਾਰ ਪਹੁੰਚੇ ਨੇ, ਹਾਈ ਕਮਾਂਡ ਦੇ ਆਸ਼ੀਰਵਾਦ ਸਾਡੇ ਵਿੱਚ ਪਹੁੰਚੇ ਨੇ। ਅਸੀਂ ਅੱਜ ਪ੍ਰਣ ਕਰਿਆ ਹੈ ਸਾਰਿਆਂ ਨੇ ਕਿ ਉਹਨਾਂ ਨੂੰ ਅਸੀਂ ਵੱਡੀ ਤੋਂ ਵੱਡੀ ਲੀਡ ਦੇ ਕੇ ਇੱਥੋਂ ਜਿਤਾ ਕੇ ਭੇਜਾਂਗੇ ਤੇ ਅਸੀਂ ਕੋਈ ਕਸਰ ਬਾਕੀ ਨਹੀਂ ਛੱਡਾਂਗੇ, ਕਿਉਂਕਿ ਸਾਡੇ ਨਾਲ ਪਿਛਲੇ ਦੋ ਸਾਲਾਂ ਦੇ ਵਿੱਚ ਸਾਨੂੰ ਬਹੁਤ ਅਣਗੌਲਿਆ ਕੀਤਾ ਗਿਆ। ਮੈਨੂੰ ਇੱਕ ਕਿਸੇ ਖਾਸ ਬੰਦੇ ਦਾ ਫੋਨ ਆਇਆ ਪੰਦਰਾਂ ਦਿਨ ਪਹਿਲਾਂ ਕਿ ਗਿਆਨ ਜੀ, ਤੁਸੀਂ ਕਿਆ ਗੱਲ, ਤੁਸੀਂ ਪਾਰਟੀ ਬਦਲ ਲਈ, ਤੁਸੀਂ ਅ, ਦਲ ਹੋ ਗਏ ਉੱਧਰ ਚ ਦੂਸਰੇ ਪਾਸੇ ਚਲੇ ਗਏ। ਮੈਂ ਕਿਹਾ ਜੀ ਅਸੀਂ ਪਾਰਟੀ ਬਦਲੀ ਨਾ, ਅਸੀਂ ਦਲ ਬਦਲੂਗਾ, ਅਸੀਂ ਕਾਂਗਰਸ ਪਾਰਟੀ ਦੇ ਵਰਕਰ ਹੈ, ਅਸੀਂ ਮੁੜ ਕੇ ਕਾਂਗਰਸ ਪਾਰਟੀ ਵਿੱਚ ਆ ਗਏ। ਕਹਿੰਦੇ
ਜੀ ਸਮੁੱਚੀ ਸਾਡੀ ਕਾਂਗਰਸ ਪਾਰਟੀ ਦੀ ਟੀਮ, ਮੇਰੇ ਵੀਰ ਦਲਵਿੰਦਰ ਬੈਨੀਪਾਲ ਜੀ, ਇਹਨਾਂ ਦਾ ਸਮੁੱਚਾ ਗਰੁੱਪ ਗੁਰਦੁਆਰਾ ਸਾਹਿਬ ਗੜੀ ਭੌਰਾਂ ਸਾਹਿਬ ਅਸੀਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਕੇ ਆਸ਼ੀਰਵਾਦ ਲੈ ਕੇ ਮਾਜਰੀ ਬਲਾਕ ਵਿਖੇ ਆਪਣੇ ਵਿਜੇਂਦਰ ਸਿੰਗਲਾ ਜੀ, ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ, ਉਹਨਾਂ ਦੇ ਦਫ਼ਤਰ ਦਾ ਅਸੀਂ ਉਦਘਾਟਨ ਕਰਿਆ, ਖੋਲ੍ਹਿਆ ਔਰ ਇੱਥੋਂ ਦਿਨ ਰਾਤ ਤਾਂ ਕਿ ਜਿਹੜੀ ਸਾਡੀ ਕਾਂਗਰਸ ਪਾਰਟੀ ਦੀ ਵਿਜੇਂਦਰ ਸਿੰਗਲਾ ਜੀ ਦੀ ਮੁਹਿੰਮ ਹੈ, ਹੋਰ ਜੋਰਾਂ ਸ਼ੋਰਾਂ ਨਾਲ ਅਸੀਂ ਪਿੰਡ-ਪਿੰਡ ਉਹਨਾਂ ਦਾ ਸੰਦੇਸ਼ ਪਹੁੰਚਾਈਏ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਆਉਣ ਵਾਲੀ ਛੱਬੀ ਤਰੀਕ ਨੂੰ ਵਿਜੇਂਦਰ ਸਿੰਗਲਾ ਜੀ ਦਾ ਐਤਵਾਰ ਨੂੰ ਸਾਡੀ ਵਿਧਾਨ ਸਭਾ 'ਚ ਅਗਲਾ ਦੌਰਾ ਹੈ। ਉਦੋਂ ਵੀ ਅਸੀਂ ਵੱਧ ਚੜ੍ਹ ਕੇ ਵੱਡੀਆਂ ਮੀਟਿੰਗਾਂ ਕਰਾ ਕੇ ਤੇ ਲੋਕਾਂ ਨਾਲ ਉਹਨਾਂ ਨੂੰ ਜੋੜ ਕੇ ਉਹਨਾਂ ਦਾ ਸੰਦੇਸ਼ ਪਹੁੰਚਾਵਾਂਗੇ।
ਅਸੀਂ ਤਾਂ ਬਈ ਅ, ਸਿੰਗਲਾ ਜੀ ਨੂੰ ਜਨਤਾ ਦਾ ਲੈ ਕੇ ਗੁਰਦੁਆਰਾ ਸਾਹਿਬ ਮੱਥਾ, ਭੌਰਖਾ ਗੜੀ ਸਾਹਿਬ ਮੱਥਾ ਟੇਕਿਆ ਜੀ। ਅਸੀਂ ਲੋਕਾਂ ਦੇ ਘਰ ਘਰ ਸੁਨੇਹਾ ਪਹੁੰਚਾ ਕੇ ਸਿੰਗਲਾ ਜੀ ਦੇ ਜੋ ਸੰਗਰੂਰ ਵਿੱਚ ਕੰਮ ਸੜਕਾਂ ਦੇ, ਕੋਈ ਹਸਪਤਾਲਾਂ ਦੇ, ਉਹ ਜ਼ਰੂਰ ਗਿਣਾ ਕੇ ਅਸੀਂ ਜਿੱਤ ਪ੍ਰਾਪਤ ਪੂਰੀ ਕਰਾਂਗੇ।
ਸ਼ਾਹ ਤਾਂ ਅੱਜ ਜਿਵੇਂ ਕਿਸੇ ਨੌਜਵਾਨ ਦਾ ਵਿਆਹ ਹੁੰਦਾ, ਐਦਾਂ ਇੱਥੇ ਨੌਜਵਾਨ ਪਹੁੰਚੇ ਨੇ। ਅੱਜ ਕਾਂਗਰਸ ਪਾਰਟੀ ਨੂੰ ਵੱਡੀ ਹਮਾਇਤ ਮਿਲੀ ਆ, ਵੱਡਾ ਅੱਜ ਹੁੰਗਾਰਾ ਮਿਲਿਆ ਬੰਨੀ ਜੀ ਦੀ ਅਗਵਾਈ ਦੇ ਵਿੱਚ। ਬੈਨੀਪਾਲ ਜੀ, ਜਿਨ੍ਹਾਂ ਦਾ ਇੱਥੇ ਮਾਜਰੀ ਇਲਾਕੇ ਦੇ ਵਿੱਚ ਵੱਡਾ ਆਧਾਰ ਹੈ, ਇਸ ਇਲਾਕੇ ਨੂੰ ਪੂਰਾ ਉਹਨਾਂ ਨੇ ਪਹਿਲਾਂ ਪਿਛਲੀ ਸਰਕਾਰਾਂ ਨਾਲ ਜੋੜਿਆ, ਪਰ ਉਹਨਾਂ ਦੇ ਕੰਮਾਂ ਕਾਰਾਂ ਨੂੰ ਜਦੋਂ ਨਹੀਂ ਪੂਰੇ ਉਤਰ ਸਕੇ ਤਾਂ ਹੁਣ ਇਹਨਾਂ ਨੇ ਕਾਂਗਰਸ ਪਾਰਟੀ ਨੂੰ ਸਮਰਥਨ ਦਿੱਤਾ। ਅੱਜ ਬੈਨੀਪਾਲ ਜੀ ਦੇ ਨਾਲ ਸਾਰੇ ਯੂਥ ਨੂੰ ਨਾਲ ਲੈ ਕੇ ਇੱਥੇ ਆਫਿਸ ਦਾ ਉਦਘਾਟਨ ਕੀਤਾ ਕਾਂਗਰਸ ਪਾਰਟੀ ਦਾ। ਵਿਜੇਂਦਰ ਸਿੰਗਲਾ ਜੀ ਨੂੰ ਜਿ- ਜਿਤਾਵਾਂਗੇ ਤੇ ਉਹਨਾਂ ਦੇ ਜਿਹੜੇ ਪੁਰਜ਼ੋਰ ਪਹਿਲਾਂ ਸੰਗਰੂਰ 'ਚ ਕੰਮ ਕੀਤੇ ਹੋਏ ਨੇ, ਉਹਨਾਂ ਦੇ ਕੰਮਾਂ ਨੂੰ ਦਰਸਾਉਂਦੇ ਹੋਏ ਦੇਖਦੇ ਹੋ ਕਿ ਸਾਨੂੰ ਇਸ ਇਲਾਕੇ ਲਈ ਬਹੁਤ ਮਿਹਨਤੀ ਕੈਂਡੀਡੇਟ ਮਿਲੇ ਨੇ। ਆਪਾਂ ਸਾਰੇ ਰਲ ਮਿਲ ਕੇ ਕਾਂਗਰਸ ਪਾਰਟੀ ਨੂੰ ਜਿਤਾਈਏ, ਪੰਜੇ ਤੇ ਮੋਹਰ ਲਾਈਏ, ਤਾਂ ਜੋ ਅੱਗੇ ਆਪਣੇ ਦੇਸ਼ ਦਾ ਭਵਿੱਖ ਸੁਖਾਲਾ ਬਣਾਈਏ।
ਇਹਨਾਂ ਚੋਣਾਂ।